शांति के लिए, सद्भावना और भाईचारा बनाने के लिए बिजली पानी के समूचे प्रबंध, सड़कों गलियों के नवनिर्माण, बुजुर्गों महिलाओं के सम्मान, शिक्षा के साथ साथ स्वास्थ्य के अच्छे इंतजाम के लिए पूनम मल्होत्रा को कामयाब बनाएं। 2 नंबर वाला हाथ के निशान वाला बटन दबाएं। 2 नंबर वाला हाथ के निशान वाला बटन दबाएं। 2 नंबर वाला हाथ के निशान वाला बटन दबाएं।
ਅੱਗੇ ਆ ਜਾਓ, ਇੱਧਰ ਆ ਜਾਓ, ਇੱਧਰ।
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਇਹ 'ਚ ਕਹਿਣ ਦੀ ਕੋਈ ਗੱਲ ਨਹੀਂ, ਜਿੰਨਾ ਕੁ ਕੰਮ ਕੀਤਾ ਉਹਦੇ ਨਾਲ ਵੱਧ ਰਿਸਪੌਂਸ ਮਿਲ ਰਿਹਾ। ਲੋਕੀ ਕਹਿੰਦੇ ਇਸ ਵਾਰ ਫਿਰ ਪੂਨਮ।
ਕਿੱਦਾਂ ਦੇ ਕੰਮ ਕਰਾਏ ਗਏ 5 ਸਾਲਾਂ ਦੇ ਵਿੱਚ ਲੋਕਾਂ ਦੇ, ਕਿੰਨੇ ਟਿਊਬਵੈੱਲ ਲਾਏ ਗਏ, ਕਿੱਦਾਂ ਤੁਸੀਂ ਇਲਾਕੇ ਵਿੱਚ ਸੜਕਾਂ ਦਾ ਹੱਲ ਕੀਤਾ?
ਪੂਰੀ ਸੜਕਾਂ ਬਣੀਆਂ ਇਸ ਏਰੀਏ ਦੀਆਂ, ਸਮਰਸੀਬਲ ਲਵਾਏ ਗਏ, ਪਾਰਕ ਬਣਾਏ ਗਏ, ਜਿੰਮ ਲਗਾਏ ਗਏ, ਪੈਨਸ਼ਨਾਂ ਲਗਾਈਆਂ ਗਈਆਂ, ਕਾਰਪੋਰੇਸ਼ਨ ਦਾ ਕੰਮ ਕੀਤਾ ਗਿਆ। ਕਰੋਨਾ 'ਚ ਬਹੁਤ ਕੰਮ ਕੀਤਾ ਗਿਆ। ਮੈਨੂੰ ਤਾਂ ਹਮੇਸ਼ਾ ਹੀ 2.5 ਸਾਲ ਮਿਲੇ ਆ, 5 ਸਾਲ ਨਹੀਂ ਮਿਲੇ, 2.5 ਸਾਲ ਮਿਲੇ। 2.5 ਸਾਲ 'ਚ ਵੱਧ ਤੋਂ ਵੱਧ ਕੰਮ ਹੈ, ਮੇਰੇ ਹਿਸਾਬ ਨਾਲ 7 ਕਰੋੜ ਦਾ ਕੰਮ ਕੀਤਾ ਗਿਆ ਇੱਥੇ।
ਲੱਗਦਾ ਵਧੀਆ ਜਿੱਤ ਨਾਲ ਹਾਸਿਲ ਕਰੋਗੇ?
ਬਿਲਕੁਲ, ਕੋਈ ਹੈ ਹੀ ਨਹੀਂ ਆਪਣੇ ਵਾਸਤੇ।
ਅੱਜ ਲੋਕਾਂ ਦੇ ਵਿੱਚ ਗਏ ਹੋ ਡੋਰ ਟੂ ਡੋਰ, ਕਿਸ ਤਰ੍ਹਾਂ ਹੁੰਗਾਰਾ ਮਿਲਿਆ, ਪਿਆਰ ਮਿਲਿਆ?
ਬਹੁਤ ਵਧੀਆ, ਬਹੁਤ ਵਧੀਆ।
ਅੱਛਾ, ਕੀ ਕਹਿਣਾ ਚਾਹੋਗੇ? 1000 ਰੁਪਈਆ ਕਹਿੰਦੇ ਸੀ ਮਿਲੂਗਾ ਲੇਡੀਜ਼ ਨੂੰ ਆਮ ਪਾਰਟੀ ਦਾ, ਕਿੱਦਾਂ ਦਾ ਕੀ ਕਹਿਣਾ?
ਕੁਛ ਨਹੀਂ ਮਿਲਣਾ। ਮੇਰੀ ਜੇਬ, ਇੱਕ ਜੇਬ ਚੋਂ ਕੱਢ ਕੇ ਦੂਜੀ ਜੇਬ 'ਚ ਪੈਣਾ। ਸਾਡੇ ਤੇ ਹੀ ਖਰਚਾ ਲਾ ਕੇ ਸਾਨੂੰ ਲੋਕਾਂ ਨੂੰ ਦੇਣਾ।
ਆਮ ਪਾਰਟੀ ਦਾਅਵੇ ਬਹੁਤ ਕਰ ਰਹੀ ਵੀ ਅਸੀਂ ਵਿਕਾਸ ਕੀਤਾ।
ਕੰਮ ਤਾਂ ਕੁਛ ਵੀ ਨਹੀਂ ਕੀਤਾ ਜੀ। ਪਤਾ ਕਰੋ ਲੋਕਾਂ ਕੋਲੋਂ ਕਿਹੜਾ ਕੰਮ ਕੀਤਾ, ਇੱਕ ਵੀ ਸਾਬਤ ਕਰਨ। ਜਿਹੜਾ ਕੀਤਾ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਨੇ ਕੀਤਾ, ਕੋਈ ਕੰਮ ਨਹੀਂ ਕੀਤਾ। ਸਾਡੇ ਕੰਮਾਂ ਦੇ ਉੱਤੇ ਹੱਕ ਜਤਾ ਕੇ ਉਹਨਾਂ ਨੇ ਜਿਤਾਇਆ।
ਕਿੱਦਾਂ ਦਾ ਭਰੋਸਾ ਦਵਾਓਗੇ ਵੋਟਰਾਂ ਨੂੰ, ਕੀ ਕਹਿਣਾ ਚਾਹੋਗੇ?
ਵੋਟਰਾਂ ਨੂੰ ਸਿਰਫ ਆਪਣਾ ਏਰੀਆ ਵਧੀਆ ਬਣਾਉਣਾ ਜੀ। ਮੈਂ ਆਪਣਾ ਏਰੀਆ ਦੇਖਣਾ ਚਾਹੁੰਦੀ ਹਾਂ, ਭਾਰਤ ਨਗਰ ਤੋਂ ਲੈ ਕੇ ਸਿੰਘਪੁਰਾ, ਸਿੰਘਪੁਰਾ ਤੋਂ ਲੈ ਕੇ ਕਲੱਬ ਰੋਡ ਜਾਂ ਤੇ ਮਨੋਹਰ ਨਗਰ।
2 ਦਿਨ ਰਹਿ ਗਏ ਚੋਣ ਨੂੰ, ਕਿੱਦਾਂ ਦਾ ਮਨ ਵਿੱਚ ਗੱਲਾਂ ਆ ਰਹੀਆਂ ਵੀ?
ਖਤਮ, ਸਿਰਫ ਕਲੱਬ ਰੋਡ ਰਹਿ ਗਿਆ, ਬਾਕੀ ਸਭ ਖਤਮ।
ਇਲਾਕੇ ਦੇ
ਬਹੁਤ ਅੱਛਾ ਜੀ, ਬਹੁਤ ਅੱਛਾ। ਇਹਨਾਂ ਨੇ ਬਹੁਤ ਕੰਮ ਕਰਵਾਏ ਆ, ਠੀਕ, ਸੜਕਾਂ ਵਗੈਰਾ ਦਾ। ਬਾਕੀ ਉਵੇਂ ਵੀ ਅਸੀਂ ਜਦੋਂ ਜਾਈਦਾ ਹੁੰਦਾ ਤੇ ਹਰ ਸਾਡਾ ਜੋ ਕੰਮ ਹੁੰਦਾ ਇਹ ਕਰਵਾ ਕੇ ਦਿੰਦੇ ਆ ਸਾਨੂੰ।
ਵੋਟਾਂ ਪਾਓਗੇ?
ਬਿਲਕੁਲ।
ਕੌਂਸਲਰ ਚਾਹ ਰਹੇ ਵੀ ਇੱਦਾਂ ਦਾ ਬਣਨਾ ਚਾਹੀਦਾ ਜਿਹੜਾ ਘਰਾਂ ਵਿੱਚ ਸਕੂਟਰੀਆਂ ਤੇ ਘੁੰਮਦਾ ਇੱਥੇ ਤੁਹਾਡੇ ਕੰਮ ਵਾਸਤੇ।
ਨਹੀਂ, ਬਿਲਕੁਲ ਬਿਲਕੁਲ ਆਉਣਗੇ ਜੀ, ਸ਼ੋਰ ਆਉਣਗੇ।
बहुत खुशी है हमारे को, जो से बार बार में हाथ मिलाते हैं, मिलते हैं जफ्फी पा पा करके।
और इससे बढ़ कर के क्या चाहिए? काम करवाया तो मैडम ने, तभी तो आते हैं। हमने क्या नहीं काम करवाया? हमने बहुत कुछ काम करवाया। ये तो देखो, ट्यूबवेल भी लगवाए हैं, सड़कें भी बनवाई हैं, पार्कें भी साफ करवाई हैं, पार्कों में बहुत कुछ काम करवाया है।
ਵੋਟ ਪੜੇਗੀ?
पड़ेगी, क्यों नहीं पड़ेगी? काम में वोट पड़ेंगी, काम करवाया तो वोट भी देंगे।
ਬਸ ਬਹੁਤ ਵਧੀਆ, ਸਾਰੇ ਕੰਮ ਕਰਦੇ ਹਾਂ ਅਸੀਂ। ਜਦੋਂ ਵੀ ਇਹਨਾਂ ਨੂੰ ਬੁਲਾਉਂਦੇ ਹਾਂ, ਸਾਡੇ ਨਾਲ ਖੜ੍ਹੇ ਹੁੰਦੇ ਹੈ। ਬਹੁਤ ਨੇਚਰ ਹੀ ਬਹੁਤ ਵਧੀਆ ਇਹਨਾਂ ਦਾ। ਅਸੀਂ ਇਹਨਾਂ ਨੂੰ ਪਾਵਾਂਗੇ, ਵੋਟ ਪਾਵਾਂਗੇ, <laughs> ਜ਼ਰੂਰ ਪਾਵਾਂਗੇ।
ਇਲਾਕੇ ਦੇ ਵਿੱਚ 5 ਸਾਲ ਇਹਨਾਂ ਪਹਿਲੇ ਕੰਮ ਕੀਤੇ, ਕੀ ਵਧੀਆ ਕੀਤੇ ਇਲਾਕੇ ਦੇ?
ਹਾਂਜੀ, ਸਾਰੇ ਕੰਮ ਇਹਨਾਂ ਨੇ ਬਹੁਤ ਵਧੀਆ ਕੀਤੇ ਆ। ਜਦੋਂ ਵੀ ਅਸੀਂ ਬੁਲਾਇਆ, ਇਹਨਾਂ ਨੇ ਸਾਰੇ ਕੰਮ ਕਰਵਾਏ ਆ ਸਾਡੇ।
ਸਕੂਟਰੀ ਲੈ ਕੇ ਘੁੰਮਦੇ ਰਹਿੰਦੇ ਆ। ਦੱਸੋ ਵੀ ਕਿਹੜਾ ਕੰਮ? ਜਿਹੜਾ ਕੰਮ ਨਹੀਂ ਆਣਾ, ਉਹ ਵੀ ਇੱਕ ਹੋ ਜਾਂਦਾ ਹੈ।
ਐਦਾਂ ਹੀ ਕੌਂਸਲਰ ਮਿਲੂਗਾ ਸਕੂਟਰੀ ਤੇ ਕੰਮ ਦਾ?
ਨਹੀਂ ਨਹੀਂ, ਕੋਈ ਨਹੀਂ ਮਿਲੂਗਾ ਜੀ ਇੱਦਾਂ ਦਾ ਕੌਂਸਲਰ।
ਵੋਟਾਂ ਪਊਗੀਆਂ?
ਹਾਂਜੀ, ਬਿਲਕੁਲ ਪੈਣਗੀਆਂ ਜੀ, ਪੈਣਗੀਆਂ। ਕੋਈ ਨਹੀਂ, ਕੰਮ ਨੂੰ ਵੋਟਾਂ ਪੈਣੀਆਂ, ਕੋਈ ਇਹ ਗੱਲ ਤਾਂ ਹੈ ਹੀ ਨਹੀਂ। ਜਿਹੜਾ ਕੰਮ ਕਰੂਗਾ, ਉਹ ਲੈ ਜਾਊਗਾ।
ਪਾਰਟੀਆਂ ਦਾਅਵੇਦਾਰ ਕਰ ਰਹੀਆਂ, ਇਹਨਾਂ ਨੂੰ ਭਰੋਸਾ ਮਿਲੂਗਾ?
ਬਿਲਕੁਲ ਮਿਲੂਗਾ ਜੀ, ਬਿਲਕੁਲ ਮਿਲੂਗਾ, ਐਸੀ ਕੋਈ ਗੱਲ ਨਹੀਂ।
ਭਾਈ, ਕੀ ਨਾਮ ਆ, ਕੀ ਕਹਿਣਾ ਚਾਹੋਗੇ?
ਮੇਰਾ ਜਸਵਿੰਦਰ ਸਿੰਘ।
ਕਿੱਦਾਂ ਦਾ ਮਾਹੌਲ ਹੈ?
ਜਸਵਿੰਦਰ ਸਿੰਘ। ਮਾਹੌਲ ਬਹੁਤ ਵਧੀਆ ਹੈਗਾ ਜੀ ਸਾਡਾ, ਕਿਉਂਕਿ ਪਿਛਲੇ 5 ਸਾਲ 6 ਸਾਲ ਮੈਡਮ ਨੇ ਪੂਰਾ ਕੰਮ ਕੀਤਾ ਹੈਗਾ ਵਾ। ਕੋਈ ਵੀ ਅਜਿਹਾ ਕੰਮ ਨਹੀਂ ਹੈਗਾ ਵੀ ਜਿਹੜਾ ਆਪਾਂ ਕਹੀਏ ਵੀ ਮੈਡਮ ਨੇ ਨਹੀਂ ਕੀਤਾ। ਪਹਿਲ ਦੇ ਆਧਾਰ ਤੇ ਉਹ ਇੱਕ 95 ਵਾਰਡਾਂ ਦੇ ਵਿੱਚ ਇੱਕ ਪਹਿਲੇ ਕੌਂਸਲਰ ਇਹੀ ਹੈਗੇ ਨੇ ਜਿਹੜੇ ਆਪਣੇ ਸਵੇਰ ਤੋਂ 5:30 ਵਜੇ ਤੋਂ ਲੈ ਕੇ ਰਾਤ ਦੇ ਘੱਟੋ ਘੱਟ 9, 9:30 ਵਜੇ ਤੱਕ ਔਨ ਡਿਊਟੀ ਬਾਹਰ ਹੀ ਦੇ ਰਹੇ ਆ ਜੀ, ਕਿ ਨਹੀਂ? ਸੜਕਾਂ ਦਾ ਨਿਰਮਾਣ ਕਰਵਾਇਆ ਇਹਨਾਂ ਨੇ, ਪਾਰਕਾਂ ਦਾ ਕਰਾਇਆ, ਜਿੰਮ ਲਗਵਾਏ ਪਾਰਕਾਂ ਦੇ ਵਿੱਚ, ਰੋਡ ਜਾਲੀਆਂ ਦਾ ਕੰਮ ਕਰਵਾਇਆ ਹੈਗਾ ਵਾ, ਸਟਰੀਟ ਲਾਈਟਾਂ ਦਾ ਕੰਮ ਕਰਾਇਆ ਵਾ। ਵੀ ਕੋਈ ਕੰਮ ਘਰ ਦੇ ਵਿੱਚੋਂ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਇਹਨਾਂ ਨੇ ਨਹੀਂ ਕਰਾਇਆ ਵਾਰਡ ਦੇ ਵਿੱਚ। ਤੇ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਦਾ ਪਿਆ ਹੈਗਾ ਵਾ ਤੇ ਲੋਕੀ ਤਾਂ ਯਾਨੀ ਕਿ ਮਠਿਆਈਆਂ ਚੱਕੀ ਫਿਰਦੇ ਹੈਗੇ ਨੇ, ਕੋਈ ਗਲ ਚੁੰਨੀ ਸਰੋਪੇ ਪਾ ਰਿਹਾ, ਕੋਈ ਹਾਰਾਂ ਨਾਲ ਮੈਡਮ ਦਾ ਸਵਾਗਤ ਕਰ ਰਿਹਾ ਵਾ ਤੇ ਉਹ ਕਹਿੰਦਾ ਵੀ ਜਿੱਤ ਸਾਡੀ ਅੱਜ ਹੀ ਪੱਕੀ ਹੈਗੀ ਹੈ ਮੈਡਮ।
ਵੋਟਾਂ ਪਊਗੀਆਂ?
ਵੋਟਾਂ ਭਾਜੀ ਪੂਰੀਆਂ ਪੈਣਗੀਆਂ ਜੀ ਸਾਰੇ ਪਾਸੇ, ਯਾਨੀ ਕਿ ਪੂਨਮ ਮਲਹੋਤਰਾ, ਪੂਨਮ ਮਲਹੋਤਰਾ ਜੀ ਹੋਊਗੀ।